ਇਹ ਦੁਕਾਨ ਸਿਰਫ ਪੁਰਾਣੀ ਚਾਚਾ ਪਕੌੜੇ ਦੀ ਆ ਤੇ ਉਹ 50 ਸਾਲ ਤੋਂ ਜ਼ਿਆਦਾ ਪੁਰਾਣੀ ਦੁਕਾਨ ਆ ਇਹ ਚਾਚੀ ਚਾਚਾ ਹੁੰਨੀ ਹੈਗੇ ਅਸੀਂ ਰੈਂਟ ਤੇ ਚਲਾਉਂਦੇ ਪਏ ਤੇ ਆਪਾਂ ਸਾਰੀ ਚੀਜ਼ਾਂ ਬ੍ਰਾਂਡਡ ਯੂਜ਼ ਕਰੀਦੇ ਜੀ ਇੱਥੇ ਹੈਗੇ ਪਾਲਕ ਦੇ ਪਕੌੜੇ ਹੁੰਦੇ ਪਨੀਰ ਦੇ ਪਕੌੜੇ ਹੁੰਦੇ ਆ ਮੇਥੀ ਦੇ ਪਕੌੜੇ ਹੁੰਦੇ ਆ ਤੇ ਬਾਕੀ ਸਾਰੇ ਨਿੱਕ ਸਬਜ਼ੀ ਦੇ ਪਕੌੜੇ ਹੁੰਦੇ ਆ ਤੇ ਮੋਟੇ ਪਕੌੜੇ ਸਬਜ਼ੀ ਵਾਲੇ ਹੁੰਦੀਆਂ ਮਟਰੀ ਵੀ ਹੁੰਦੀ ਆ ਥੇ ਨਾਲ ਮਠਿਆ ਵੀ ਹੁੰਦੀ ੱੱਲੇ ਵੀ ਉਹੀ ਸੁਆਦਾ ਸੀ ਉਹਨਾਂ ਦੇ ਹੀ ਚੇਲੇ ਹਾਂ ਹਾਂ ਜੀ ਚਾਚੀ ਚਾਚਾ ਨਹੀਂ ਹੈ ਕਿ ਉਹਨੇ ਤਾਂ ਨਾ ਚੀ ਚਲਾਉਂਦੇ ਸੀ ਹਾਂ ਹਾਂ ਜਿਹੜੇ ਹੈਗੇ ਆ ਪਨੀਰ ਦੇ ਬਗੋਲੇ ਆ ਆਪਣੇ ਇਹ ਜਿਹੜੇ ਹੈਗੇ ਪਾਲਕ ਵਾਲੇ ਆ ਆ ਜਿਹੜੇ ਹੈਗੇ ਪਾਲਕ ਦੇ ਬਗੋਲੇ ਆ ਆ ਜੀ ਮੇਥੀ ਦੀ ਟਿੱਕੀ ਆ ਆ ਆਪਣਾ ਫਰੈਸ਼ 프라이ਸ ਨਹੀਂ ਦਾ ਆਲੂ ਦੀ ਫਿੰਗਰ ਅੱਛਾ ਆਲੂ ਫਿੰਗਰ ਦੀ ਹੈ ਭੱਲੇ ਵੀ ਕੋਲੇ ਵਾਲੀ ਮੱਠੀ ਕੋਲੀ ਵਾਲੀ ਆਪਾਂ ਯੂਜ਼ ਕਰੀਦਾ ਕਿਉਂਕਿ ਇਹਦਾ ਸਵਾਦ ਕੁਝ ਲੱਗ ਹੁੰਦਾ ਆ ਉਦੋਂ ਜਿਹੜਾ ਸਿੰਕਾ ਲੱਗ ਹੁੰਦਾ ਇਹਦਾ ਮਿੱਠੀ ਸੇਕ ਨਾਸ ਮੂਸੀ ਬਣਾਈ ਦਾ ਤਨੀਆ ਪੁਦੀਨਾ ਇਮਲੀ ਸਾਰਾ ਕੁਝ ਪਾ ਕੇ ਆ ਦੇਖੋ ਘੱਟੀ ਚਟਨੀ ਬਣਾਈ ਦਾ ਨਾਲੇ ਦੇ ਮਿੱਠੀ ਚਟਨੀ ਬਣਾਇਦਾ ਐ ਐਮਲੀ ਗੁੜ ਪਾ ਕੇ ਨੇ ਆਪ ਆਪਣੇ ਹੱਥੋਂ ਬਣਾਇਦਾ ਅਸਲ ਦੁਕਾਨ ਪੁਰਾਣੀ ਇਹੀ ਆ 1970 ਤੋਂ ਚਲਾਉਂਦੇ ਪਏ ਚਾਚਾ ਅੱਛਾ 1970 1970 ਤੋਂ ਤੇ ਅੱਜ ਮੈਂ ਚਲਾਉਂਦਾ ਪਿਆ ਹਾਂ ਸਸ ਕਾਲ ਤੋਂ ਦੇਖਣ ਛੱਡੀ ਹੈਡਲਾਈਨਸ ਤੇ ਮੈਂ ਵਰ ਵੀ ਫਲੋਰ ਦੀਆਂ ਗਲੀਆਂ ਵਿੱਚ ਘੁੰਮਦੇ ਹੋਏ ਇੱਕ ਜਗ੍ਹਾ ਤੇ ਪਹੁੰਚਿਆ ਜਿੱਥੇ ਚਾਚਾ ਪਕੌੜਿਆਂ ਵਾਲੇ ਦੀ ਦੁਕਾਨ ਤੇ ਮੌਜੂਦ ਹੈ ਪਕੌੜੇ ਕਾਫੀ ਵਧੀਆ ਵਧੀਆ ਇੱਥੇ ਬਣਾਏ ਜਾਂਦੇ ਨੇ ਲੋਕ ਦੂਰ ਦੂਰੋਂ ਆਉਂਦੇ ਨੇ ਪਕੌੜੇ ਖਾਣ ਵਾਸਤੇ ਸਾਡਾ ਜ਼ਿਆਦਾ ਸਮਾਂ ਨਹੀਂ ਖਰਾਬ ਕਰਾਂਗੇ ਸਾਨੂੰ ਦੁਕਾਨ ਦਿਖਾਣੇ ਹੈ ਜੀ ਕਿਵੇਂ ਸਾਰਾ ਸੈਟਅਪ ਹੈ ਕਿਵੇਂ ਚਾਚਾ ਜੀ ਨੇ ਪਕੌੜੇ ਦੀ ਦੁਕਾਨ ਸ਼ੁਰੂ ਕੀਤੀ ਸਾਰੀ ਗੱਲਬਾਤ ਕਰਾਂਗੇ ਹਾਲਾਂਕਿ ਸਾਡੇ ਨਾਲ ਚਾਚਾ ਜੀ ਮੌਜੂਦ ਨਹੀਂ ਐ ਇਸ凡ੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ ਪਰ ਉਹਨਾਂ ਦੀ ਦੁਕਾਨ ਦੇ ਵਿੱਚ ਉਹਨਾਂ ਦੇ ਭਤੀਜੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਆਂ ਅੰਦਰ ਚੱਲਦੇ ਆ ਤੁਹਾਨੂੰ ਲੈ ਕੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਬਦ ਜੀ ਜੀ ਅੱਛਾ ਜੀ ਸਰ ਕੀ ਕੀ ਦਰ ਵਧੀਆ ਹੈ ਸਰ ਕੀ ਕਾਰਨ ਹੈ ਜੀ ਮਿਸ ਤੁਸੀਂ ਇੱਥੇ ਬੈਠੇ ਹੋ ਹਨਾ ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ ਹਾਂਜੀ ਹਾਂਜੀ ਇਹ ਦੁਕਾਨ ਸਿਰ ਪੁਰਾਣੀ ਚਾਚਾ ਪਕੌੜੇ ਦੀ ਹੈ ਤੇ ਉਹ 50 ਸਾਲ ਤੋਂ ਜ਼ਿਆਦਾ ਪੁਰਾਣੀ ਦੁਕਾਨ ਆਈ ਹੈ ਤੇ ਚਾਚੀ ਚਾਚਾ ਹੁੰਦੀ ਹੈ ਕਿ ਅਸੀਂ ਰੈਂਟ ਤੇ ਚਲਾਉਂਦੇ ਤੇ ਇਹ ਆਪਾਂ ਸਾਰੀ ਚੀਜ਼ਾਂ ਬ੍ਰਾਂਡਡ ਯੂਜ਼ ਕਰੀਦੇ ਹਾਂ ਇਹ ਬ੍ਰਾਂਡ ਫੋਰਚੂਨ ਦਾ ਵਿਸਨ ਵੀ ਆਪਣਾ ਵਧੀਆ ਜਲਾਈ ਦਾ ਦੋ ਪਕੌੜੇ ਬੜੀਆ ਬਣਾਇਦਾ ਕਿਹੜੇ ਕਿਹੜੇ ਪਕੌੜੇ ਇੱਥੇ ਹੁੰਦੇ ਆਪਣੇ ਕੋਲ ਜਿਹੜੇ ਜੀ ਇੱਥੇ ਹੈਗੇ ਪਾਲਕ ਦੇ ਪਕੌੜੇ ਹੁੰਦੇ ਪਨੀਰ ਦੇ ਪਕੌੜੇ ਹੁੰਦੇ ਆ ਮੇਥੀ ਦੇ ਪਕੌੜੇ ਹੁੰਦੇ ਆ ਤੇ ਬਾਕੀ ਸਾਰੀ ਮਿਕਸ ਸਬਜ਼ੀ ਦੇ ਪਕੌੜੇ ਹੁੰਦੇ ਆ ਤੇ ਮੋਟੇ ਪਕੌੜੇ ਸਬਜ਼ੀ ਵਾਲੇ ਹੁੰਦੀਆਂ ਮਟਰੀ ਵੀ ਹੁੰਦੀ ਆ ਥੇ ਨਾਲ ਮਠਿਆ ਵੀ ਹੁੰਦੀ ਜੀ ਤੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਲੋਕ ਦੱਸਦੇ ਜੋ ਸੁਆਦ ਚਾਚਾ ਹੀ ਦਿੰਦੇ ਹੁੰਦੇ ਸੀ ਉਹੀ ਸੁਆਦ ਅੱਜ ਤੁਹਾਡੇ ਕੋਲ ਹੱਲੇ ਵੀ ਉਹੀ ਸੁਆਦ ਹੈ ਹੱਲੇ ਵੀ ਉਹੀ ਸੁਆਦ ਹੈ ਅਸੀਂ ਉਹਨਾਂ ਦੀ ਚੇਲੇ ਆ ਹਾਂਜੀ ਚਾਚੀ ਚਾਚਾ ਨਹੀਂ ਹੈ ਕਿ ਉਹਨੇ ਤਾਂ ਨਾਚੀ ਚਲਾਉਂਦੇ ਪਏ ਸਿੱਖੇ ਤੁਸੀਂ ਉਹਨਾਂ ਤੋਂ ਹੀ ਹੋਏ ਹੋ ਹਾਂਜੀ ਉਹਨਾਂ ਤੋਂ ਸਿੱਖਿਆ ਸੀ ਕਿੰਨੇ ਤੁਸੀਂ ਕਿੰਨਾ ਸਮੋਂ ਉਹਨਾਂ ਨਾਲ ਰਹੇ ਹੋ ਕੰਮ ਸਿੱਖਿਆ ਤੁਹਾਡਾ ਹਾਂਜੀ ਇੱਥੇ ਲੱਗੇ ਹੋ ਨਾ 26 ਸਾਲ ਹੋ ਗਏ ਤੇ ਮੇਰੇ ਪ੍ਰਾਹ ਨੂੰ 26 ਸਾਲ ਹੋ ਗਏ ਕਰਤੇ ਤੇ ਮੈਨੂੰ 15 ਸਾਲ ਉਹਨਾਂ ਦੇ ਨਾਲ ਮੈਂ ਵੀ ਰਹਿੰਦਾ ਆ ਜੀ ਮੇਰਾ ਪ੍ਰਾਹ ਹੁਣ ਪਿੰਡ ਗਿਆ ਹੋਇਆ ਤੇ ਮੈਂ ਇੱਥੇ ਹੈਗਾ ਦੁਕਾਨ ਤੇ ਮੈਨੇ ਕੋਲ ਦਿਖਾਉਣਾ ਹੈ ਨਾ ਕਿਹੜੇ ਕਿਹੜੇ ਪਕੌੜੇ ਆਪਣੇ ਕੋਲ ਨੇ ਅੱਛਾ ਤੁਸੀਂ ਕਿਉਂ ਨਹੀਂ ਆਹਾਂ ਜਿਹੜੇ ਹੈਗੇ ਆ ਪਨੀਰ ਦੇ ਬਗੋਲੇ ਆ ਆਪਣੇ ਤੇ ਇਹ ਜਿਹੜੇ ਹੈਗੇ ਪਾਲਕ ਵਾਲੇ ਆ ਆ ਜਿਹੜੇ ਹੈਗੇ ਪਾਲਕ ਦੇ ਪਕੌੜੇ ਆ ਆ ਜੀ ਮੇथी ਦੀ ਟਿੱਕੀ ਆ ਆ ਆਪਣਾ ਫ੍ਰੈਸ਼ ਫਰਾਈਜ਼ ਨਹੀਂ ਦਾ ਆਲੂ ਦੀ ਫਿੰਗਰ ਅੱਛਾ ਆਲੂ ਫਿੰਗਰ ਦੀ ਹੈ ਠੀਕ ਹੈ ਹਾਂ ਜੀ ਯਾਨੀ ਕਿ ਸਾਰਾ ਕੁਝ ਆਪ ਬਣਾਇਆ ਜਾਣਾ ਹਾਂ ਜੀ ਆਪਣੇ ਆਪ ਹਾਂ ਜੀ ਇਹ ਜਿਹੜੇ ਪਕੌੜੇ ਆ ਆ ਸਮੋਸੇ ਘਟਦੇ ਪਏ ਆ ਹਾਂਜੀ ਨਾਲੇ ਇੱਥੇ ਸਾਰੀ ਅੱਜਕੱਲ ਜਿਹੜੇ ਦੁਕਾਨਦਾਰ ਨੇ ਪੱਟੀਆਂ ਚੇਂਜ ਕਰ ਚੁੱਕੇ ਨੇ ਗੈਸ ਵਾਲੀਆਂ ਪੱਟੀਆਂ ਤੇ ਆ ਗਏ ਆ ਪਰ ਇੱਥੇ ਹਾਲੇ ਵੀ ਕੋਲੇ ਵਾਲੀ ਪੱਟੀ ਵੀ ਕੋਲੀ ਵਾਲੀ ਆਪਾਂ ਯੂਜ਼ ਕਰੀਂਦਾ ਕਿਉਂਕਿ ਇਹਦਾ ਸੁਆਦ ਕੁਝ ਲੱਗ ਹੁੰਦਾ ਆ ਉਦੋਂ ਜਿਹੜਾ ਸਿੰਕਾ ਲੱਗ ਹੁੰਦਾ ਇਹਦਾ ਮਿੱਠੀ ਸੇਕੀ ਨਾਲ ਸਮੂਦੀ ਬਣਾਈਦਾ ਆ ਤੁਹਾਡੇ ਸਾਹਮਣੇ ਆ 50 ਸਮੂਦੀ ਪਾਇਆ ਹੋਇਆ ਹੁਣ ਨੂੰ 20-25 ਮਿੰਟ ਲੱਗ ਜਾਣਾ ਕਟੋ-ਕਟ ਠੀਕ ਆ ਜੇ ਪਾ ਗੈਸ ਵਾਲੀ ਯੂਜ਼ ਕਰਾਂਗੇ ਤਾਂ ਨਾਲ ਨਾਲ ਕਰ ਦੇਗੇ ਸਮੋਸੇ ਨੂੰ ਸਵਾਦ ਨਹੀਂ ਆਊਗਾ ਯਾਨੀ ਕਿ ਮੱਠੇ ਮੱਠੇ ਸੇਕਦੇ ਪੱਕਦੇ ਰਹਿਣ ਕਿ ਸੇਕਦੇ ਪਕਾਈਦੇ ਸਮੋਸਿਆਂ ਨੂੰ ਹਾਂਜੀ ਇਹ ਆਪਣਾ ਉਸਤਾਦ ਕਾਰੀਗਰ ਹੈ ਇਹ ਕੰਮ ਕਰਦੇ ਆ ਤੇ ਮੈਂ ਇਧੇ ਨਾਲ ਰਹਿੰਦਾ ਠੀਕ ਹੈ ਠੀਕ ਹੈ ਤੇ ਚਟਨੀਆਂ ਜਿਹਦੇ ਨਾਲ ਚਾਰ ਚੰਦ ਲਾਦੇ ਮੈਨੂੰ ਕੋਈ ਚਟਨੀਆਂ ਦਿਖਾਓ ਵੀ ਚਟਨੇ ਕਿਹੜੀਆਂ ਆ ਚਟਨੀ ਹੈਗੀ ਆਪਣੀ ਟਣੀਆਂ ਪੁਦੀਨਾ ਇਮਲੀ ਸਾਰਾ ਕੁਝ ਪਾ ਕੇ ਆ ਦੇਖੋ ਘਰ ਚਟਨੀ ਬਣਾਇਦਾ ਨਾਲ ਇਹ ਮਿੱਠੀ ਚਟਨੀ ਬਣਾਇਦਾ ਐਮਲੀ ਗੁੜ ਪਾ ਕੇ ਸਾਰੀ ਇਹ ਚਟਨੀਆਂ ਵੀ ਆਪਣੇ ਆਪ ਬਣਾ ਹਾਂਜੀ ਆਪਣੇ ਆਪ ਆਪਣੇ ਹੱਥੋਂ ਬਣਾਇਦਾ ਕਿੱਥੋਂ ਕਿੱਥੋਂ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਨੇ ਵੀ ਜਿੰਨੇ ਹੈਗੇ ਪੰਜਾਬ ਦੇ ਪਿੰਡ ਮਤਲਬ 10 ਕਿਲੋਮੀਟਰ ਦੇ ਅੰਦਰ ਦੇ ਉਹਨੇ ਬਤਾ ਸਾਰੇ ਆਰਡਰ ਵੀ ਇੱਥੋਂ ਆਉਂਦੇ ਆ ਤੇ ਲੋਕੀ ਭਗੋੜੇ ਵੀ ਲੈ ਜਾਂਦੇ ਇੱਥੋਂ ਆ ਕੇ ਹਾਂਜੀ ਬਜੀ ਚਾ ਵਾਹ ਜਦੋਂ ਸ਼ੁਰੂਆਤ ਕੀਤੀ ਜੱਜਾ ਜੱਜੀ ਨੇ ਤੇ ਉਸ ਸਮੇਂ ਕਿੰਨਾ ਕੁ ਫਰਕ ਇਤੇ ਹੁਣ ਕਿੰਨਾ ਕੁ ਫਰਕ ਹੈ ਹੁਣ ਇਹ ਤੇ ਹੈਗਾ ਉਸ ਸਮੇਂ ਜਿਹੜਾ ਸੀਗਾ ਚਾਚਾ ਚਾਚਾ ਜਿਸ ਦੀ ਉਹ ਤਾਂ ਇੱਕ ਬਰਾਂਚ ਸੀ ਹੁਣ ਕਿਉਂਕਿ ਬਖੇਰੀ ਦੁਕਾਨਾ ਖੋਲ ਕੇ ਬੈਠੇ ਆ ਪਰ ਉਹਨਾਂ ਦੇ ਨਾਮੇ ਸਵਾਦ ਕਰਕੇ ਵੀ ਦੁਕਾਨ ਵਧੀਆ ਚਲਦੀ ਪਈ ਹੈ ਹੱਲੇ ਵੀ ਹਾਂਜੀ ਅਸਲ ਦੁਕਾਨ ਇਹੀ ਆ ਇਹੀ ਆ ਆਪਣੀ ਹਾਂਜੀ ਅਸਲ ਦੁਕਾਨ ਪੁਰਾਣੀ ਇਹੀ ਆ 1970 ਸੇ ਚਲਾਉਂਦੇ ਪਏ ਚਾਚਾ 1970 1970 ਸੇ ਤੇ ਅੱਜ ਮੈਂ ਚਲਾਉਂਦਾ ਪਿਆ ਹਾਂ ਹਾਂਜੀ ਤੇ ਜੇਕਰ ਕਿਸੇ ਨੇ ਖੋੜੇ ਖਾਣ ਵਾਸਤੇ ਆਣਾ ਹੈ ਨਾ ਕਿੱਥੇ ਆ ਸਕਦਾ ਹੈ ਵੀ तो हाँ तो जी जो लोकेशन हैगा बानिया मोहल्ला पुराना बाजार फ्लोर से अपना मतलब डिस्ट्रिक्ट जलंधर बाकी थे हैगे यहाँ पर हाँ जी नंबर भी है अठानवे सात सौ साठ पैंतीस छह आप कॉल करके ऑर्डर भी लिखा सकते हैं आप होम डिलीवरी भी कर दे इधर बंदे रखे ਜਿਆਦਾ ਦੂਰ ਨਹੀਂ ਹੈ ਤਾਂ ਹਮ ਲਵਰੀ ਵੀ ਕਰ ਦੇਈ ਦਸੀ ਠੀਕ ਹੈ ਜੀ ਬਹੁਤ ਬਹੁਤ ਲੱਗਿਆ ਤੁਹਾਡਾ ਨੰਬਰ ਜੀ ਹਾਂਜੀ ਤਾਂ ਤੁਸੀਂ ਸੈਟਅਪ ਜਿਹੜਾ ਦੇਖ ਸਕਦੇ ਹੋ ਵੀ ਕਿੰਨਾ ਜਿਆਦਾ 올ਡ ਸਕੂਲ ਸੈਟਅਪ ਹੈ ਫਲੋਰ ਦੇ ਵਿੱਚ ਘੁੰਮਦੇ ਪਏ ਆ ਇੱਥੇ ਤੁਹਾਨੂੰ ਇੱਕ ਵਾਰ ਕੈਮਰਾਮੈਨ ਨੂੰ ਦਿਖਾਓ ਇੱਕ ਵਾਰੀ ਕਿਸ ਤਰੀਕੇ ਨਾਲ ਸਾਰਾ ਜਿਹੜਾ ਸੈਟਅਪ ਇੱਥੇ ਮੇਨਟੇਨ ਕੀਤਾ ਹੋਇਆ ਵਿੱਚ ਜਿਹੜੀ ਸੈਂਟਰ ਟੇਬਲ ਦੇ ਵਿੱਚ ਇੱਕ ਪੱਟੀ ਲੱਗੀ ਹੋਈ ਆ ਕੋਲੇ ਤਾਂ ਜਿਹੜੀ ਪੱਟੀ ਚੱਲ ਰਹੀ ਆ ਮੱਠੇ ਮੱਠੇ ਸੀਗਦੇ ਸਮੋਸੇ ਪੱਕਦੇ ਹੋਏ ਆ ਰਹੇ ਨੇ ਖੁਸ਼ਬੂ ਮਹਿਕ ਇੰਨੇ ਕਿ ਜ਼ਬਰਦਸਤ ਜਿਹੜੀ ਇੱਥੇ ਆਉਂਦੀ ਹੈ ਤੇ ਬਾਕੀ ਇਸ ਦੁਕਾਨ ਦੇ ਅੰਦਰ ਤੁਹਾਨੂੰ ਮਠੀਆਂ ਵੀ ਮਿਲ ਜਾਣਗੀਆਂ ਪਕੌੜੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਇੱਥੇ ਪਕੌੜੇ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਸ ਦੇ ਵਿੱਚ ਬਰੈਡ ਟੋਸਟ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ ਟਿੱਕੀਆਂ ਨੇ ਪਾਲਕ ਦੇ ਪਕੌੜੇ ਨੇ ਪਨੀਰ ਵਾਲੇ ਪਕੌੜੇ ਨੇ ਤੇ ਆਲੂ ਫਿੰਗਰਸ ਇੱਥੇ ਸਭ ਕੁਝ ਮੌਜੂਦ ਹੈਗਾ ਤੁਹਾਨੂੰ ਦਰਾਵਾਂਗੇ ਜਿਹੜੇ ਬੈਂਗਣ ਦੇ ਪਕੌੜੇ ਉਹ ਵੀ ਇੱਥੇ ਮਿਲ ਜਾਣਗੇ ਤੇ ਇੱਕ ਖਾਸ ਗੱਲ ਇੱਥੇ ਇੱਕ ਜਿਹੜੀ ਜੇਕਰ ਤੁਸੀਂ ਮਟਰੀ ਦੇ ਸ਼ੌਕੀਨ ਹੋ ਤਾਂ ਮਟਰੀ ਇੱਥੇ ਜਿਹੜੀ ਤਾਜੀ ਕੱਢ ਕੇ ਦਿੱਤੀ ਹੈ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਦੋਂ ਮਟਰੀ ਤੁਸੀਂ ਦੇਖ ਸਕਦੇ ਹੋ ਵੀ ਬਰੀਕ ਮਟਰੀ ਹੁੰਦੀ ਹੈ ਪ੍ਰੋਪਰ ਸੇ ਖਸਤਾ ਹੋਣ ਤੋਂ ਨਿਕਰੀ ਦੀ ਵਾਸ਼ ਨਾ ਨਾ ਚਾਹਾਂਗੇ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਵੀ ਕਿੰਨੀ ਕੁ ਵਧੀਆ ਹੈ ਨਹੀਂ ਕ੍ਰਿਸਪੀ ਜਿਹੜੀ ਸਾਊਂਡ ਇਹ ਕਰਦੇ ਨੇ ਤਾਂ ਲੋਕੇਸ਼ਨ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਦੱਸ ਦਿੱਤੀ ਹੈ ਚਾਚਾ ਪਕੌੜਿਆਂ ਵਾਲੇ ਫਲੋਰ ਬਾਣੀਆ ਬਾਜ਼ਾਰ ਦੇ ਵਿੱਚ ਮੌਜੂਦ ਨੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਘੈਂਟ ਪਕੌੜੇ ਜੇ ਉਹੀ ਸਵਾਦ ਜਿਹੜਾ ਚਾਚਾ ਚਾਚੀ ਜਿਹੜਾ ਇਸ ਦੁਕਾਨ ਦੇ ਉੱਤੇ ਦਿੰਦੇ ਹੁੰਦੇ ਤਾਂ ਤੁਸੀਂ ਫਲੋਰ ਦੀ ਇਸ ਦੁਕਾਨ ਦੇ ਵਿੱਚ ਆ ਸਕਦੇ ਹੋ ਭੀੜੀਆਂ ਅੰਗਲੀਆਂ ਨੇ ਪਰ ਦੁਕਾਨਾਂ ਦੇ ਵਿੱਚ ਸਵਾਦ ਬਿਲਕੁਲ ਏ ਕਲਾਸ ਹੈ ਤਾਂ ਇਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜੁਲ ਕਰ ਲਓ ਤੁਸੀਂ ਵੀ ਹੈਡਲਾਈਨਸ ਕੈਮਰਾਮੈਨ ਸੇਵਾ ਸਿੰਘ ਮੈਂ ਅੰਬਰਵੀਰ ਥੈਂਕ ਯੂ